ਚੰਗਾ ਲੰਘਦਾ ਵਕਤ ਯਾਰਾਂ ਬੇਲੀਆਂ ਦੇ ਨਾਲ, ਸਾਡੀ ਮਸਤ ਮਲੰਗਾ ਵਾਲੀ ਫਕਰਾਂ ਦੀ ਚਾਲ। ਅਸੀਂ ਹਰ ਮੋੜ ਉੱਤੇ, ਅਸੀਂ ਹਰ ਮੋੜ ਉੱਤੇ ਗੱਲਾਂ ਸੱਚੀਆਂ ਸੁਣਾਈਆਂ, ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਅੱਜ ਬਾਈ ਆਇਆ ਆਪਣੇ ਕੋਲੇ ਪੰਪ ਤੇ ਮਿਲਣ, ਪੰਜਾਬੀ ਲੋਕ ਗਾਇਕ ਜੱਗਾ ਸੂਰਤੀਆ ਜੀ, ਹਨਾ? ਤੇ ਬਾਈ ਜੀ, ਕੋਈ ਗਾਣਾ ਸੁਣਾਓਗੇ?
ਜਰੂਰ ਬਾਈ ਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਬਾਈ ਭੁਪਿੰਦਰ ਚੌਹਾਨ ਮੇਰੇ ਗੋਤੀ ਵੀ ਨੇ ਤੇ ਮੇਰੇ ਭਰਾ ਵੀ, ਇੱਧਰ ਸਰਪੰਚ ਸਾਹਿਬ ਸਾਡੇ ਨਾਲ, ਹੋਰ ਬਾਈ ਯਾਰ ਮਿੱਤਰ
ਚਾਚੇ ਵਰਗੇ ਇੱਧਰ ਆਪਣੇ ਤੇ ਸਾਰੇ ਆਏ ਵੇ ਆ ਬਾਈ ਨੂੰ ਮਿਲਣ। ਇਹਨਾਂ ਨੇ ਫੋਨ ਕਰਿਆ ਸੀ, ਐਵੇਂ ਚ ਆਏ ਸੀ ਇਹ ਆਪਣੇ ਬੱਚਿਆਂ ਨਾਲ। ਤੇ ਵੈਸੇ ਤਾਂ ਮੇਰਾ ਗੋਤ ਦੰਦੀਵਾਲ ਹੀ ਹੈ, ਦੰਦੀਵਾਲ ਹੀ ਜੱਗੇ ਬਾਈ ਦਾ ਉਹ
ਗੋਤੀ ਆਪਾਂ ਭੁਪਿੰਦਰ।
ਹਾਂ, ਤੇ ਇੱਕ ਆ ਦੇਖ, ਵਧੀਆ ਜਗ੍ਹਾ।
ਦੇਖੋ ਜੀ, ਯਾਰ ਦੋਸਤ ਹਰ ਥਾਂ ਗੇ ਤੇ ਯਾਰੀਆਂ ਤੇ ਇੱਕ ਗੀਤ ਕਹਿਣ ਲੱਗਿਆ ਉਸਤਾਦ ਸੁਰਿੰਦਰ ਸ਼ਿੰਦਾ ਜੀ ਦਾ। ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੰਗਾ ਲੰਘਦਾ ਵਕਤ ਯਾਰਾਂ ਬੇਲੀਆਂ ਦੇ ਨਾਲ, ਸਾਡੀ ਮਸਤ ਮਲੰਗਾ ਵਾਲੀ ਫਕਰਾਂ ਦੀ ਚਾਲ। ਅਸੀਂ ਹਰ ਮੋੜ ਉੱਤੇ, ਅਸੀਂ ਹਰ ਮੋੜ ਉੱਤੇ ਗੱਲਾਂ ਸੱਚੀਆਂ ਸੁਣਾਈਆਂ, ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ। ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ।
ਧੰਨਵਾਦ ਬਾਈ ਜੀ। ਇੱਧਰ ਚਾਚਾ ਜੀ ਆਪਣੇ ਸਰਪੰਚ ਸਾਹਿਬ, ਬਾਈ ਗੁਰਵਿੰਦਰ, ਪ੍ਰਿਤਪਾਲ ਸਿੰਘ ਕਾਲਾ। ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਆਏ, ਇੱਜ਼ਤ ਮਾਣ ਦਿੱਤਾ ਸਾਨੂੰ, ਹੈਂ?
ਇੰਨਾ ਪਿਆਰ ਸਤਿਕਾਰ ਮਾਣ ਦੇਣ ਲਈ।
ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ ਨਾ।
ਜਿਉਂਦੇ ਵਸਦੇ ਰਹੋ। ਹਾਂ। ਔਰ ਬਾਈ, ਕੋਈ ਵੀ ਭੈਣ ਭਰਾ ਇੱਥੋਂ ਦੀ ਲੰਘਦਾ ਹੈ ਤਾਂ ਬਾਈ ਜੀ ਦਾ ਪੈਟਰੋਲ ਪੰਪ ਜੱਸੀ ਪੋ ਵਾਲੀ, ਸਾਰੇ ਬਾਈ ਨੂੰ ਦਰਸ਼ਨ ਦੇ ਕੇ ਮਿਲ ਕੇ ਜਾਇਆ ਕਰੋ।
ਮਿਲ ਜਾਂਦੇ ਆ, ਬਥੇਰੇ ਆ ਜਾਂਦੇ ਆ ਬਾਈ। ਤੇ।